ਦਰਸ਼ਕੋ, ਤੁਹਾਨੂੰ ਚੰਡੀਗੜ੍ਹ ਦੇ ਬਰਡ ਪਾਰਕ 'ਚ ਲੈ ਕੇ ਆ ਗਿਆ, ਬਹੁਤ ਖੂਬਸੂਰਤ ਪੰਛੀ ਹੋਣਗੇ। ਤੁਹਾਨੂੰ ਮੈਂ ਦੱਸ ਦਿਆਂ, ਅਗਰ ਚੰਡੀਗੜ੍ਹ ਆਏ ਹੋ, ਘੁੰਮਣਾ ਚਾਹੁੰਦੇ ਹੋ, ਪੁਰਾਣੀਆਂ ਚੀਜ਼ਾਂ ਬਹੁਤ ਹੋ ਗਈਆਂ ਦੇਖ ਲਈਆਂ ਹਨਾ, ਰੋਜ਼ ਗਾਰਡਨ, ਰੌਕ ਗਾਰਡਨ, ਤਾਂ ਇੱਥੇ ਨਵੀਂ ਚੀਜ਼ ਆ ਇੱਕ ਤਾਂ ਛੱਤਬੀੜ ਉਧਰ ਪਰਲੇ ਪਾਸੇ ਚੰਡੀਗੜ੍ਹ ਦੇ ਵਿੱਚ ਆ ਬਰਡ ਪਾਰਕ। ਤੁਸੀਂ ਭਰੋਗੇ ਚੰਡੀਗੜ੍ਹ ਤਾਂ ਉਹ ਨਿਕਲ ਆਊਗਾ ਤੇ ਲੋਕੇਸ਼ਨ ਤੁਹਾਨੂੰ ਆਪੇ ਚੱਕ ਇੱਥੇ ਲੈ ਆਊਗੀ। 50 ਕੁ ਰੁਪਈਏ ਟਿਕਟ ਆ ਵੱਡੇ ਬੰਦੇ ਦੀ, 30 ਕੁ ਹੈਗੀ ਆ 5 ਤੋਂ 12 ਸਾਲ ਵਾਲੇ ਦੀ, ਤੇ 100 ਰੁਪਈਆ ਕਿਹੜੇ ਵਿਦੇਸ਼ੀ ਵਾਸਤੇ 100 ਰੁਪਈਆ ਲਾਇਆ ਇਹਨਾਂ ਨੇ। ਤੇ ਤਕਰੀਬਨ ਛੁੱਟੀ ਕਿਹੜੇ ਦਿਨ ਹੁੰਦੀ ਆ ਬਰਡ ਪਰ? ਸੋਮਵਾਰ ਤੇ ਮੰਗਲਵਾਰ ਕਹਿੰਦੇ ਬੰਦ ਹੋਇਆ ਕਰੂਗਾ ਇਹ ਪਾਰਕ। ਤਾਂ ਅੰਦਰ ਚੱਲ ਕੇ ਤੁਹਾਨੂੰ ਸਾਰੇ ਪੰਛੀ ਦਿਖਾ ਕੇ ਲੈ ਕੇ ਆਉਣਾ ਮੈਂ। ਅੰਦਰ ਵੈਰਾਈਟੀ ਬਹੁਤ ਜ਼ਿਆਦਾ ਆ, ਭਾਂਤ ਭਾਂਤ ਦੇ ਪੰਛੀ ਆ, ਖੂਬਸੂਰਤ ਯਾਰ। ਤੁਹਾਨੂੰ ਪਤਾ ਵੀ ਜੰਗਲੀ ਮਾਹੌਲ ਆ, ਦਿਖਾ ਦੀ ਗੋਪੀ ਫਿਰ ਤਾਂ ਨੂੰ ਕਰਕੇ ਤੁਹਾਨੂੰ ਜੰਗਲੀ ਮਾਹੌਲ ਨਜ਼ਰ ਆਊਗਾ ਸਾਰਾ, ਤੇ ਭੀੜ ਭੜੱਕਾ ਵੀ ਇੰਨਾ ਨਹੀਂ ਹੁੰਦਾ। ਰਸ਼ ਕਮ ਹੋਤਾ ਹੈ ਯਹਾਂ ਨਾ? ਰਸ਼ ਕਮ ਹੁੰਦਾ ਇੱਥੇ, ਬਾਹਲਾ ਨਹੀਂ ਹੁੰਦਾ ਮਤਲਬ, ਤੇ ਤੁਸੀਂ ਆ ਕੇ ਇੰਜੋਏ ਕਰ ਸਕਦੇ। ਇਹ ਹੈਗੇ ਤਾਂ ਸੁਖਨਾ ਲੇਕ ਦੇ ਬਿਲਕੁਲ ਸਾਹਮਣੇ ਹੀ। ਸੈਕਟਰ ਕਿਹੜਾ ਕਿਹੜਾ ਨਹੀਂ ਇਹ ਮੈਨੂੰ ਨਹੀਂ ਪਤਾ, ਸੁਖਨਾ ਲੇਕ ਦੇ ਬਿਲਕੁਲ ਸਾਹਮਣੇ ਹੀ ਆ ਜਾਂਦਾ ਇਹ। ਤੇ ਆਜੋ ਆਪਾਂ ਟਿਕਟ ਲੈ ਕੇ ਆਈਏ, ਦੇਖਦੇ ਵੀ ਕਿੰਨੇ ਕੁ ਦੀ ਪੈਂਦੀ ਆ। ਤੇ ਦਰਸ਼ਕੋ, ਟਿਕਟ ਲੈ ਲਈ ਆ ਤਿੰਨਾਂ ਬੰਦਿਆਂ ਦੀ 150 ਰੁਪਈਆ, 50 ਪੰਜਾਹ ਮਤਲਬ ਠੀਕ ਹੈ ਟਿਕਟ ਦਾ ਹਿਸਾਬ ਕਿਤਾਬ। ਏਡਾ ਪ੍ਰਬੰਧ ਵੀ ਕੀਤਾ ਯਾਰ ਕਿੰਨੀ ਕੁ ਹਨਾ, ਤੇ ਕੈਮਰੇ ਦੀ ਕੋਈ ਟਿਕਟ ਟੁਕਟ ਨਹੀਂ ਗੀ, ਇਹ ਲੈ ਕੇ ਨਾਲ ਲਿਜਾ ਸਕਦੇ ਹੋ ਤੁਸੀਂ। ਆਜੋ ਅੰਦਰ ਚੱਲਦੇ ਹਾਂ, ਅੰਦਰ ਕਰਦੇ ਹਾਂ ਗੱਲਾਂ ਬਾਤਾਂ, ਕੰਟੀਨ ਅੰਦਰ ਹੈਗੀ ਆ। ਆਜੋ ਆਜੋ, ਐਂਟਰੀ ਕਰ ਚੁੱਕੇ ਆ ਇੱਧਰਲੇ ਪਾਸੇ ਦੀ। ਟਿਕਟ ਸੋਨੀ ਵੀਰੇ, ਟਿਕਟ ਦਿਖਾਓ। ਇਹਦੇ ਟਿਕਟ ਚੈੱਕ ਹੋ ਕੇ ਉੱਤੋਂ ਇੱਧਰ ਦੀ ਵੀਰੇ ਨਿਕਲ ਆਵਾਂਗੇ।
ਨਹੀਂ, ਐਗਜ਼ਿਟ ਉਧਰ ਹੀ, ਇਹ ਖਾਲੀ ਵਾਕਿੰਗ ਏਰੀਆ ਹੈ।
ਅੱਛਾ, ਵਾਕਿੰਗ ਏਰੀਆ ਤਿੰਨ ਜੀ, ਠੀਕ ਆ। ਆਜੋ ਕਿ ਨਾ ਟਿਕਟ ਚੈੱਕ ਕਰਾਤੀ ਆ। ਤੇ ਇਸ ਹੋ ਸਾਨੂੰ ਦੁਪਹਿਰ ਹੀ ਗਈ ਆ ਇੱਥੇ ਆਉਂਦਿਆਂ ਨੂੰ। ਮੈਨੂੰ ਲੱਗਦਾ ਜੇ ਥੋੜ੍ਹਾ 10 ਵਜੇ ਖੁੱਲਦਾ ਵਾ, ਮੈਨੂੰ ਲੱਗਦਾ ਉਦੋਂ ਕੁ ਜੇ ਆ ਜੇ ਜਾਂ ਆਥਣ ਜਾ ਜੇ ਤਾਂ ਜ਼ਿਆਦਾ ਵਧੀਆ ਰਹੂ, ਕਿਉਂ ਨਹੀਂ ਸੋਨੀ?
ਬਿਲਕੁਲ ਜੀ, ਬਿਲਕੁਲ।
ਤੇ ਅੱਜ ਤੱਕ ਇਹ ਭਾਂਤ ਭਾਂਤ ਦੇ ਪੰਛੀ ਦੇਖਣ ਆਏ ਆ। ਤੇ ਲੈਂਜ ਆਪਾਂ ਤੁਹਾਨੂੰ ਪਤਾ ਹੀ ਆ ਖੋਲ ਲਿਆ ਸੋਨੀ ਵੀਰੇ, ਆਪਾਂ ਲਿਆਂਦਾ ਸੀ ਨਵਾਂ।
ਮੈਂ ਕਿਹਾ ਰਕਮ ਲੱਗੀ ਵੀ ਦਿਖ ਰਹੀ ਆ ਬਾਈ।
ਤੇ ਆਜੋ ਚੱਲ ਗਏ ਇੱਧਰਲੇ ਪਾਸੇ, ਨਿਗਾਹ ਰੱਖ ਲਈ ਹੁਣ ਪੰਛੀ ਹੈ ਕਿੱਥੇ ਆ। ਤੂੰ ਆ ਤੂਤਰੂ ਜਿਹਾ ਬਾਬਾ ਵੱਡਾ ਹੋਇਆ
ਪੰਛੀ, ਇਹ ਪੰਛੀ ਬਾਈ ਸ਼ੇਰ ਤਾਂ ਹੈ ਨਹੀਂ ਜਿਹੜਾ ਤੈਨੂੰ ਸਾਹਮਣੇ ਦਿਖੂਗਾ।
ਇਹ ਐ ਤੈਨੂੰ ਤਾਂਹੀਓ ਕਿਹਾ ਵੀ ਨਿਗਾਹ ਰੱਖ ਲਈ ਭਰਾ ਬਣ ਕੇ। ਤੇ ਆ ਤੂਤਰੂ ਜਿਹਾ ਮੈਂ ਫਿੱਟ ਕਰ ਲਾਂ ਮੂਹਰੇ ਇਹਦੇ, ਫਿਰ ਫੋਟੋਆਂ ਫਾਟੋਆਂ ਵੀ ਪਾਉਣੀਆਂ ਆਪਾਂ। ਹਿਸਾਬ ਕਿਤਾਬ ਹਜੇ ਆਪਾਂ ਨੂੰ ਹੌਲੀ ਹੌਲੀ ਆਊਗਾ। ਆ ਲੈ ਆ ਕਸਿਆ ਗਿਆ, ਐ ਇੰਨਾ ਜੁਗਾੜਮੈਂਟ ਬਣ ਜਾਂਦਾ ਇਹ। ਆਜੋ ਕਿਰਾਂ ਚੱਲ ਗਏ। ਆਹ ਪੰਛੀ ਝਾਤ ਮਾਰਦੀ, ਇੰਨੇ ਕਿਸਮ ਦੀਆਂ ਪੰਛੀਆਂ ਦੀਆਂ ਨਸਲਾਂ ਵਾ, ਹੁਣ ਦੱਸਦੇ ਕਿਹੜੇ ਕਿਹੜੇ ਆ ਇਹ ਹੁਣ ਆਪਣੀ ਕਿਸਮਤ ਆ ਹਨਾ। ਜੰਗਲੀ ਬੈਬਲਰ ਲਿਖਿਆ ਹੈ ਇਹ, ਤੇ ਇਹ ਤਾਂ ਆਮ ਹੀ ਅੱਗੇ ਫਿਲਮਾਇਆ ਵਾ, ਤੋਤੇ ਵੀ ਫਿਲਮਾਤੇ ਆਪਾਂ ਕਾਫੀ ਫਿਲਮਾਏ ਆ। ਆਜੋ ਚੱਲ ਗਏ ਗੁੱਪੀ ਵੀਰੇ ਆਜੋ। ਟਰਾਈਪੋਡ ਆਪਾਂ ਭੁੱਲਿਆ ਏ ਤੇ ਭਾਰਾ ਬਹੁਤ ਆ, ਫਿਰ ਮੈਨੂੰ ਆਹ ਲੱਭ ਗਿਆ, ਮੈਂ ਇੱਥੇ ਰੱਖ ਕੇ ਕਰ ਲੈਣਾ। ਉਹ ਸਾਹਮਣੇ ਬੱਤਕਾਂ ਉਹ ਦੇਖੋ ਕਿਰਾਂ ਲਾਲ ਜੀ ਚੁੰਝ ਵਾਲੀਆਂ ਬੱਤਖਾਂ ਤੁਹਾਨੂੰ ਦਿਸ ਜਾਣਗੀਆਂ। ਉਹ ਗੋਪੀ ਵੀਰ ਜ਼ੂਮ ਕਰਕੇ ਦਿਖਾ ਦਿਓ, ਊਂ ਤਾਂ ਮੈਂ ਇਸ ਕੈਮਰੇ ਤੇ ਵੀ ਸੀਨ ਲੈ ਲੂੰਗਾ। ਅੰਦਰ ਬੈਠੀਆਂ ਵਾ ਭੋਰਾ ਗਰਮੀ ਕਰਕੇ ਹਨਾ, ਟਿਕੀਆਂ ਬੈਠੀਆਂ, ਗਰਮੀ ਵਾਹਵਾ ਹੋ ਜਾਂਦੀ ਹੈ ਨਾ ਇਸ ਵੇਲੇ। ਹੁਣ ਆਪਾਂ ਅਪ੍ਰੈਲ ਦੇ ਵਿੱਚ ਆਏ ਹੋਏ ਆ, ਤਾਂ ਅਪ੍ਰੈਲ ਦੇ ਵਿੱਚ ਤੁਹਾਨੂੰ ਪਤਾ ਹੀ ਆ ਫਿਰ ਗਰਮੀ ਕਿੰਨੀ ਹੁੰਦੀ ਆ। ਆਹ ਦੇਖ ਸਕਦੇ ਹੋ ਵੀ ਖੂਬਸੂਰਤ ਬੱਤਖਾਂ ਤੁਹਾਨੂੰ ਸਕਰੀਨ ਤੇ ਵੀ ਦਿਸ ਜਾਣਗੀਆਂ। ਸ਼ਾਟ ਆਪਾਂ ਇਹਦੇ ਕੈਮਰੇ 'ਚ ਲੈ ਲਿਆ ਸਲੋ ਮੋਸ਼ਨ ਕਰਕੇ। ਤੇ ਸੋਨੀ ਬਾਈ ਦਾ ਚੈਨਲ ਸੋਨੀ ਬਾਲਪੁਰ, ਇਹ ਤੁਸੀਂ ਸਬਸਕ੍ਰਾਈਬ ਕਰ ਲਿਓ। ਬਿਹਾਈਂਡ ਦਾ ਸੀਨ ਕੀ ਸਾਰੀਆਂ ਗੱਲਾਂ ਬਾਤਾਂ, ਸਾਡਾ ਕਹਿ ਲਓ ਕਿ ਪ੍ਰਮੁੱਖ ਟੂਰ ਪਲੈਨਰ ਇਹ ਬੰਦਾ। ਤੇ ਨਹੀਂ ਤਾਂ ਆ ਇੱਧਰਲੇ ਪਾਸੇ ਵੀ ਸੋਨੀ ਵੀਰੇ ਹੋਊਗਾ ਕੁਛ ਨਾ ਕੁਛ ਹਨਾ, ਖਾਲੀ ਪਿਆ ਵਾ।
ਬੱਤਖਾਂ
ਇਹ ਵੱਡੀ ਗੱਲ ਇਹ ਆ ਵੀ ਇਹਨਾਂ ਨੂੰ ਕੁਦਰਤੀ ਮਾਹੌਲ ਮਿਲਿਆ।
ਬਾਈ, ਤੂੰ ਆਪੇ ਦੇਖ ਉਰੇ ਕਿੰਨਾ ਕੁਦਰਤੀ ਮਾਹੌਲ ਲੱਗਦਾ ਆਪਾਂ ਨੂੰ ਵੀ ਕਿੰਨਾ।
ਹਾਂ ਗੋਬੀ, ਤਾਂ ਐਂ ਕਿ ਦਿਖਾ ਦੀ ਜੰਗਲ ਲੱਗੂਗਾ ਤੁਹਾਨੂੰ ਇੱਥੋਂ, ਐਂ ਨਹੀਂ ਪਤਾ ਲੱਗਣਾ ਵੀ ਚੰਡੀਗੜ੍ਹ ਆ ਇਹ ਕੀ ਆ। ਕੁਦਰਤੀ ਮਾਹੌਲ ਵਾਲੀ ਗੱਲ ਪੂਰੀ ਆ। ਆਜੋ ਕਰਾ ਇੱਧਰਲੇ ਪਾਸੇ ਚੱਲ ਗਏ। ਆਇਓ, ਗਿੱਲਾ ਵਾ ਇੱਧਰ। ਅਸਲ 'ਚ ਪਹਿਲਾਂ ਤਾਂ ਟਰੈਲ ਹੀ ਚੱਲਦਾ ਸੀਗਾ, ਅਸਲ 'ਚ ਇੱਥੋਂ ਸ਼ੁਰੂ ਹੁੰਦਾ ਵਾ। ਚੰਡੀਗੜ੍ਹ ਬਰਡ ਪਾਰਕ ਆ, ਪੰਛੀ ਭਾਂਤ ਭਾਂਤ ਦੇ ਤਾਂ ਉਹੀ ਬਣਾਏ ਆ। ਕਹਿੰਦੇ ਅੰਦਰ ਤੁਹਾਨੂੰ ਇਹੋ ਜਿਹਾ ਮਾਹੌਲ ਮਿਲਣਾ ਵਾ। ਆ ਯਾਰ ਲੋਕੇਸ਼ਨ ਹੀ ਬਾਹਲੀ ਸੋਹਣੀ ਬਣਾਈ ਆ। ਪੰਛੀ ਜ਼ਰੂਰ ਇਹ ਨਕਲੀ ਜਿਹੇ ਟੰਗੇ ਆ, ਪਰ ਜਿਹੜੇ ਦਰਖਤਾਂ ਦੇ ਖੁੰਡ ਆ, ਆਹ ਕਿ ਖੈਰ ਖੂਰ ਦੇ ਕਿੱਕਰਾਂ ਕੁੱਕਰਾਂ ਦੇ, ਇਹ ਅਸਲੀ ਆ, ਇਹ ਨਹੀਂ ਪੁਰਾਣੇ, ਇਹ ਉਵੇਂ ਹੀ ਆ ਸਾਰੇ। ਚੰਡੀਗੜ੍ਹ ਬਰਡ ਪਾਰਕ ਜ਼ਿਆਦਾਤਰ ਫੋਟੋਆਂ ਤੁਸੀਂ ਇੱਥੋਂ ਦੀਆਂ ਦੇਖਦੇ ਹੋ। ਆ ਅੰਦਰ ਚੱਲ ਕੇ ਦੇਖਦੇ ਆ ਭਾਂਤ ਭਾਂਤ ਦੇ ਲਵ ਬਰਡਸ ਵਗੈਰਾ ਕੀ ਹੋਰ ਕੀ ਕਈ ਵੈਰਾਈਟੀ। ਤੇ ਸਾਰਾ ਟਰੈਕ ਇਦਾਂ ਹੀ ਬਣਿਆ ਹੋਇਆ ਆ, ਗੋਹੇ ਦੇ ਨਾਲ ਲਿਪਿਆ ਹੋਇਆ ਟਰੈਕ ਆ। ਯਾਰ ਆਹ ਬਾਹਲੀ ਵਧੀਆ ਗੱਲ ਕੀਤੀ ਆ ਹਨਾ, ਚੰਡੀਗੜ੍ਹ 'ਚ ਇਹਨਾਂ ਬੁੜੀਆਂ ਕਿੱਥੋਂ ਲੱਭ ਕੇ ਲੈ ਕੇ ਆਏ ਹੋਏ ਲਿਪਣ ਵਾਲੀਆਂ, ਇਹ ਤਾਂ ਵੱਡੀ ਗੱਲਬਾਤ ਹੀ ਆ। ਦਰਸ਼ਕੋ ਦੇਖ ਸਕਦੇ ਹੋ ਗੋਹਾ ਮਿੱਟੀ ਮਿਲਾ ਕੇ ਨਾ ਲਿਪਿਆ ਹੋਇਆ ਪੂਰਾ ਟਰੈਕ। ਤੇ ਜੋ ਅੰਦਰ ਚੱਲੀਏਗਾ। ਦਰਸ਼ਕੋ ਆ ਆ ਕੇ ਬਜਰੀਗਰ ਪੰਛੀ ਹੁੰਦੇ ਆ, ਉਹਨਾਂ ਦੀ ਕੈਟਾਗਰੀ ਆ ਰੰਗ ਬਰੰਗੇ ਪੰਛੀ ਤੁਸੀਂ ਦੇਖਦੇ ਜਿਹਨੂੰ ਆਸਟ੍ਰੇਲੀਅਨ ਪੰਛੀ ਜੇ ਵੀ ਕਹਿ ਦਿੰਦੇ ਆ, ਆਸਟ੍ਰੇਲੀਆ ਤੋਂ ਲਿਆਂਦੇ ਗਏ ਸ਼ਾਇਦ ਦੱਸੇ ਜਾਂਦੇ ਆ। ਤੇ ਇਹ ਵੀ ਖੂਬਸੂਰਤ ਵਾਦੀਆਂ ਦੇ ਵਿੱਚ ਆ। ਉਹ ਤਾਂ ਕੀ ਬੈਠਾ ਗੋਪੀ ਵੀਰ, ਲਗੜ ਬੈਠਾ ਉੱਤੇ ਉੱਤੇ ਕਰੀ ਕਰੀ ਫੋਕਸ ਪਰ ਕਰੀਏ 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 ਦੇਖੀਏ ਕੀ ਕਹਿੰਦਾ ਇਹ। ਇਹ ਆ ਗਿਆ, ਉਹ ਉੱਡ ਗਿਆ। ਤੁਸੀਂ ਲੈ ਲਿਆ ਸੀ ਸ਼ਾਟ?
ਉਹ ਬੈਠਾ, ਉਹ ਬੈਠ ਗਿਆ, ਜਾ ਕੇ ਦੇਖੋ।
ਹੈ ਕਿੱਧਰ ਬੈਠ ਗਿਆ?
ਉਹ ਦੇਖੋ, ਆ ਝਰਨੇ ਜਿਹਦੇ ਉੱਪਰ ਉਹ ਬੈਠ ਗਿਆ ਜਾ ਕੇ ਪਰਲੇ ਪਾਸੇ।
ਹਾਂ, ਪਰਲੇ ਪਾਸੇ ਘੁੰਮ ਕੇ ਬਹਿ ਗਿਆ। ਇਹ ਬਹੁਤ ਦਿੱਕਤ ਵੱਡੀ ਆ, ਜਦੋਂ ਨੂੰ ਮੈਂ ਸੈੱਟ ਕਰਦਾ ਨਾ ਉਦੋਂ ਨੂੰ ਉੱਡ ਉੱਡ ਜਾਂਦਾ।
ਨਹੀਂ, ਉੱਤੇ ਹੀ ਆ ਜੀ।
ਹਜੇ ਹਿਸਾਬ ਨਵਾਂ ਆਪਣੇ ਕੋਲੇ, ਜਾਂ ਤਾਂ ਸੋਨੀ ਨੂੰ ਕਹਿ ਦਈਏ ਵੀ ਅਸੀਂ ਨਵੇਂ ਆ।
ਇੱਧਰ ਨੂੰ ਜਾ ਕੇ ਬਣਾ। ਨਹੀਂ ਨਹੀਂ, ਇੱਧਰ ਨੂੰ ਜਾ ਕੇ ਬਣ ਜਾਣੀ ਆ ਬਾਈ।
ਹਾਂ ਚਲੋ ਉਹ ਬਣਾਉਂਦੇ ਆ।
ਉਹ ਦੇਖੋ।
ਤੇ ਆ ਬਜਰੀਗਰ ਪੰਛੀ ਆ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਤੁਹਾਡੀ ਸਕਰੀਨ ਤੇ ਚੱਲ ਰਹੇ ਹੋਣਗੇ ਬਜਰੀਗਰ ਪੰਛੀ ਆ। ਇੱਕ ਲਗੜ ਜਿਹਾ ਵੀ ਮਿਲ ਗਿਆ ਸੀ, ਜੇ ਉਹ ਮਿਲ ਗਿਆ ਤਾਂ ਤੁਹਾਨੂੰ ਮੈਂ ਸਕਰੀਨ ਤੇ ਦਿਖਾ ਦੂੰਗਾ। ਚੱਲੀਏ ਸੋਨੀ ਅਗਲੇ ਪਾਸੇ ਨੂੰ, ਆ ਜਾਓ ਕੱਟਿਓ।
ਹਾਂ ਜੀ, ਹਾਂਜੀ, ਚਲੋ।
ਆਹ ਦਰਸ਼ਕੋ ਲਵ ਬਰਡ ਆ ਜਿਹੜਾ ਤੁਸੀਂ ਦੇਖ ਰਹੇ ਹੋ ਇਸ ਵਕਤ। ਆਹ ਲਵ ਬਰਡ ਆ ਬੈਠੇ ਅੱਡ ਅੱਡ ਤਰ੍ਹਾਂ ਦਾ, ਦੇਖ ਸਕਦੇ ਲੈ। ਇਹਨਾਂ ਦੀ ਵੀ ਕਈ ਕਿਸਮਾਂ ਵਾ, ਕਈ ਆਪਾਂ ਨੂੰ ਨਾ ਪਤਾ ਤੇ ਕਈਆਂ ਦੇ ਆਪਾਂ ਨੂੰ ਨਾ ਹੀ ਨਹੀਂ ਪਤਾ। ਲੈ ਅੰਦਰ ਸ਼ੀਸ਼ਿਆਂ ਦੇ ਵਿੱਚ ਤਾੜੇ ਹੋਏ ਆ, ਦੇਖੋ ਕਿੰਨਾ ਇਹ ਸ਼ੀਸ਼ਿਆਂ ਦੇ ਵਿੱਚ ਆ, ਵੱਡੇ ਪਿੰਜਰੇ ਦੇ ਵਿੱਚ ਸ਼ੀਸ਼ਿਆਂ ਦੇ ਵਿੱਚ ਰੱਖੇ ਹੋਏ ਆ ਇਹ। ਤੇ ਬਹੁਤ ਖੂਬਸੂਰਤ ਹੈ ਇਹ ਵੀ, ਮਤਲਬ ਵਧੀਆ ਮਾਹੌਲ ਆ। ਦਾਣਾ ਖਾਣਾ ਦਾ ਇਹਨਾਂ ਨੂੰ ਇੱਕ ਨੰਬਰ ਵਧੀਆ ਪਾਉਂਦੇ ਆ, ਇਹ ਕੰਮ ਨੀਗਾ। ਆ ਡਿਟੇਲ ਲਿਖੀ ਆ ਇੱਧਰਲੇ ਪਾਸੇ ਆ, ਥੱਲੇ ਪਿਓਰੇ ਥੱਲੇ ਦਿਖਾ ਦਿਓ ਇਹਨਾਂ ਦੀਆਂ ਆ ਨਿਸ਼ਾਨੀਆਂ ਵਗੈਰਾ ਦਿੱਤੀਆਂ ਹੋਈਆਂ ਵੀ ਆਹ ਕਿਸਮ ਦਾ ਹੁੰਦਾ ਇਹ। ਦੇਖ ਸਕਦੇ ਹੋ ਤੁਸੀਂ ਸਕਰੀਨ ਤੇ ਇਹਦੀਆਂ ਖਾਸੀਅਤਾਂ ਲਿਖੀਆਂ ਹੋਈਆਂ। ਤੇ ਆਹ ਲਵ ਬਰਡ ਸੀਗੇ, ਦੇਖ ਲਏ ਤੁਸੀਂ ਸਕਰੀਨ ਤੇ। ਚਲੋ ਅੱਗੇ ਚੱਲ ਕੇ ਹੋਰ ਦੇਖਦੇ ਹਾਂ ਆਪਾਂ। ਇੱਕ ਚੀਜ਼ ਖਾਸ ਹੋਰ ਦਿਖਾ ਕੇ ਲੈ ਕੇ ਆਵਾਂ, ਅਗਲੇ ਪੋਰਸ਼ਨ ਵੱਲ ਚੱਲੇ ਹਾਂ ਆਪਾਂ।
ਆਹ ਪਤਾ ਕਾਹਦੇ ਵਾਸਤੇ ਆ ਸੰਗਲ ਜੇ? ਆ ਸੰਗਲ ਜੇ ਪਾਏ ਹੋਏ ਦੱਸ ਜਾਣ, ਇਹਦੇ ਖਾਸ ਕਾਰਨ ਆ ਵੀ ਕੋਈ ਬਾਹਰੋਂ ਪੰਛੀ ਪਰਿੰਦਾ ਵੱਡਾ ਜਾਨਵਰ ਇਹਦੇ ਵਿੱਚ ਨਾ ਵੜ ਸਕੇ ਤੇ ਕੋਈ ਅੰਦਰਲਾ ਬਾਹਰ ਨਾ ਆ ਸਕੇ।
ਠੀਕ। ਇਹ ਬਾਈ ਆਪਾਂ ਛੱਤ ਵੀ ਦੇਖੀ ਸੀ, ਉੱਥੇ ਵੀ ਇਸੇ ਕਾਰਨ ਕਰਕੇ ਸੀ।
ਉਹ ਇਸੇ ਕਰਕੇ ਸੀ ਵੀ ਪੰਛੀ ਨੂੰ ਇਹਨੂੰ ਅੰਦਰ ਲੰਘ ਨਹੀਂ ਸਕਦਾ। ਆ ਜਾਓ ਇੱਧਰਲੇ ਪਾਸੇ, ਇਹ ਡਬਲ ਡਬਲ ਆ, ਇੱਕ ਪੋਰਸ਼ਨ ਜੇ ਬਾਈ ਚਾਂਸ ਲੰਘ ਗਿਆ ਤੇ ਉਦੋਂ ਨੂੰ ਆਹ ਪੋਰਸ਼ਨ ਆ ਜਾਂਦਾ। ਆਹ ਆ ਗਿਆ, ਆਹ ਸੇਮ ਆ। ਇਹ ਪਾਣੀ ਦਿੱਤਾ ਹੋਇਆ ਵੀ ਪੈਰ ਧੋ ਕੇ ਕੋਈ ਬੈਕਟੀਰੀਆ ਵਗੈਰਾ ਅੰਦਰ ਆ ਜੇ। ਆ ਜਾਓ ਇੱਧਰਲੇ ਪਾਸੇ ਦੀ। ਤੇ ਇੱਥੇ ਹੈਗੀਆਂ ਬੱਤਕਾਂ ਵਗੈਰਾ, ਕਾਲੀਆਂ ਕੂਲੀਆਂ ਬੱਤਕਾਂ ਤੁਹਾਨੂੰ ਨਜ਼ਰ ਆ ਜਾਣਗੀਆਂ, ਉਹ ਉਹਦੇ ਖੂਬਸੂਰਤ ਖੇਡਦੀਆਂ ਫਿਰਦੀਆਂ। ਲੈ ਗੋਪੀ ਵੀਰੇ ਦਿਖਾਈ ਕਰਾ ਕਮਾਲ, ਕਮਾਲ ਦਾ ਨਜ਼ਾਰਾ ਤੁਹਾਨੂੰ ਨਜ਼ਰ ਆ ਜਾਊਗਾ। ਆਹ ਝਰਨਾ ਜਿਹਾ ਬਣਾਇਆ ਹੋਇਆ ਉਵੇਂ ਹੀ ਸਾਰਾ ਕੁਛ। ਆਹ ਦੇਖ ਲਓ ਲੈ, ਕਾਲੀਆਂ ਬੱਤਕਾਂ ਨਜ਼ਰ ਆ ਜਾਣਗੀਆਂ, ਕਾਲੀਆਂ ਹੈਗੀਆਂ ਵਾ ਇੱਧਰਲੇ ਪਾਸੇ ਗੋਪੀ, ਉਹ ਪਰੇ ਪਾਸੇ ਚਿੱਟੀਆਂ ਵੀ ਹੈਗੀਆਂ ਵਾ। ਮਤਲਬ ਭਾਂਤ ਭਾਂਤ ਦੀ ਵੰਨਗੀ ਤੁਹਾਨੂੰ ਇੱਥੋਂ ਦਿਸ ਜਾਣੀ ਆ। ਦੇਖਿਓ ਕਿਰਾ ਹੈ ਕਿ ਨਾ ਸਿਰਾ ਗੱਲਬਾਤ। ਆਹ ਦੇ ਭਾਂਤ ਭਾਂਤ ਦੇ ਪੰਛੀ ਪਰਿੰਦੇ ਤੁਹਾਨੂੰ ਇੱਥੇ ਨਜ਼ਰ ਆ ਜਾਣਗੇ। ਲੈ ਤੇ ਝਰਨਾ ਆਹ ਸਾਰਾ ਉੱਤੋਂ ਨਾ ਮਤਲਬ ਗਲਾਫ ਦੀ ਤਰ੍ਹਾਂ ਬਣਾਇਆ ਹੋਇਆ ਵਾ, ਮਤਲਬ ਰੌਸ਼ਨੀ ਵੀ ਪੂਰੀ ਆਉਂਦੀ ਹੈ ਇਹਨਾਂ ਨੂੰ, ਕੁਦਰਤੀ ਮਾਹੌਲ ਵੀ ਮਿਲੀ ਜਾਂਦਾ ਵਾ ਤੇ ਸਾਰਾ ਮਤਲਬ ਪਾਣੀ ਵੀ ਸਾਫ਼ ਸੁਥਰਾ ਪਾਣੀ ਦੇਖ ਸੋਨੀ ਕਿੰਨਾ ਸਾਫ਼ ਆ।
ਬਾਈ ਨਹਾਉਣ ਨੂੰ ਜੀ ਕਰਦਾ।
ਹਾਂ, ਗਰਮੀਆਂ ਕਰਕੇ ਨਹਾਉਣ ਨੂੰ ਜੀ ਕਰਦਾ, ਸਹੀ ਗੱਲ ਆ। ਆਹ ਦੇਖ ਪਾਣੀ ਪੂਣੀ ਪੂਰਾ ਸਾਫ਼ ਮਾਹੌਲ ਆ, ਝਰਨਾ ਝੁਰਨੇ ਚੱਲਦੇ ਆ।
ਉਹ ਬੱਚਾ ਬਾਈ ਇੱਕ ਦੇਖੇ ਕਿੰਨਾ ਸੋਹਣਾ, ਦੇਖੋ ਬੱਚਾ ਵੀ ਆ ਨਾਲ।
ਤੇ ਆਜੋ ਇੱਧਰਲੇ ਪਾਸੇ ਖੂਬਸੂਰਤ ਝਰਨਾ ਦਿਖਾ ਦਿਆਂ ਤੇ ਨਾਲੇ ਪੰਛੀ। ਲੈ ਲੱਕੜੀ ਦਾ ਪੁਲ ਆ ਤੇ ਆਹ ਝਰਨਾ ਚੱਲਦਾ ਹੋਇਆ ਨਜ਼ਰ ਆ ਜੂਗਾ। ਲੈ ਕਿਉਂ ਹੈ ਕਿ ਨਾ ਪੂਰਾ ਨਜ਼ਾਰੇ ਵਾਲਾ ਕੰਮ। ਤੇ ਇੱਧਰਲੇ ਪਾਸੇ ਵੀ ਚਿੱਟੀਆਂ ਬੱਤਕਾਂ ਹੀ ਆ ਕੱਲੀਆਂ, ਚਿੱਟੀਆਂ ਤੇ ਕਾਲੀਆਂ। ਇੱਧਰ ਵੀ ਚਿੱਟੀਆਂ ਤੇ ਕਾਲੀਆਂ ਬੱਤਕਾਂ ਦੇਖ ਸਕਦੇ। ਟਰੈਕ ਟਰੂਕ ਬੜਾ ਸੋਹਣਾ ਵਾ। ਇਸ ਵਕਤ ਅਸੀਂ ਸਿਖਰ ਦੁਪਹਿਰ ਦੇ ਵਿੱਚ ਆ ਤੇ ਫਿਰ ਵੀ ਸਵਾਦ ਵਾਲਾ ਕੰਮ, ਨਜ਼ਾਰੇ ਵਾਲਾ ਕੰਮ ਆ ਇੱਥੇ ਪੂਰਾ। ਦੇਖ ਸਕਦੇ ਹੋ ਤੁਸੀਂ। ਆਹ ਬੱਤਖ ਕਿਵੇਂ ਆ ਵੀ, ਇਹਦੀ ਕਾਲੀਆਂ ਬੱਤਕਾਂ ਹੀ ਆ। ਲੈ ਕਿਉਂ ਲੜਦੇ ਫਿਰਦੇ ਨਾ ਜਾਨਵਰ, ਖੇਡਦੇ ਫਿਰਦੇ ਤੁਹਾਨੂੰ ਨਜ਼ਰ ਆ ਜਾਣਗੇ ਸਾਫ਼ ਤੌਰ ਤੇ। ਲੈ ਇਹ ਆ ਦੇਖ ਸਕਦੇ ਹੋ ਚਿੱਟੀਆਂ ਬੱਤਕਾਂ ਤੁਹਾਨੂੰ ਨਜ਼ਰ ਆ ਜਾਣਗੀਆਂ। ਕੋਈ ਫਿਰ ਦਿਖਾ ਦੀ ਵੀ ਕਿਵੇਂ ਮਸਤੀ ਕਰਦੀ ਹੈ, ਖੇਡਦੀਆਂ ਤੁਹਾਨੂੰ ਬੱਤਕਾਂ ਨਜ਼ਰ ਆ ਜਾਣਗੀਆਂ। ਲੈ ਕਿਉਂ ਆ ਲੈ ਖੰਭ ਖੁੰਭ ਜੇ ਪੱਟੀ ਜਾਂਦੀ ਆ ਪਾਣੀ ਦੇ ਵਿੱਚ ਆ। ਕਿੱਡਾ ਖੂਬਸੂਰਤ ਨਜ਼ਾਰਾ ਯਾਰ, ਕਮਾਲ ਕਮਾਲ ਆ।
ਦੇਖੋ ਕਿਰਾ ਕਿੰਨਾ ਖੂਬਸੂਰਤ ਪੰਛੀ ਬੈਠਾ, ਕਿਉਂ ਮੰਨਦੇ ਆ ਨਾ, ਪੂਰਾ ਟਿਕਿਆ ਬੈਠਾ ਵਾ। ਤੇ ਅਸੀਂ ਵੀ ਮੁੜਕੋ ਮੁੜਕੀ ਹੋਏ ਪਏ ਆ। ਲੈ ਬਾਂਹ ਦੁਖਣ ਲੱਗ ਗਈ ਮੇਰੀ ਇਹਨੂੰ ਫਲਮਾਉਂਦੇ ਨੂੰ, ਜਮਾ ਨਹੀਂ ਹਿਲਦਾ, ਟਿਕਿਆ ਬੈਠਾ ਪੂਰਾ ਘੈਂਟ ਪੰਛੀ ਆ। ਲੈ ਆਹ ਦੇਖੋ ਕਿਰਾ ਧਾਰੀਆਂ ਜਿਹੜਾ ਕਿੱਡਾ ਸੋਹਣਾ ਪੰਛੀ। ਲੈ ਕਮਾਲ ਯਾਰ, ਕਮਾਲ ਦਾ ਪੰਛੀ ਆ।
ਹਾਂ, ਆ ਇੱਧਰ ਵਸਿਆ ਝੌਂਪੜੀਆਂ ਜਿਹੀਆਂ ਬਣਾਈਆਂ ਹੋਈਆਂ ਇਹਨਾਂ ਵਾਸਤੇ, ਪੰਛੀਆਂ ਵਾਸਤੇ, ਜਦੋਂ ਦੁਪਹਿਰ ਹੋ ਜੇ ਤਾਂ ਵਿੱਚ ਆ ਕੇ ਰਹਿ ਸਕਣ ਇਹਦੇ। ਤੇ ਆਜੋ ਇੱਧਰ ਇੱਕ ਬਹੁਤ ਖੂਬਸੂਰਤ ਪੰਛੀ ਆ, ਉਹਦੀ ਆਪਾਂ ਸਲੋ ਮੋਸ਼ਨ ਚ ਕਰਕੇ ਵੀਡੀਓ ਬਣਾਉਂਦੇ ਆ ਉਹਦੀ। ਬੜਾ ਘੈਂਟ ਪੰਛੀ ਆ, ਨਾ ਪਤਾ ਨਹੀਂ ਕੀ ਆ, ਬਲੈਕ ਸਵੈਨ, ਬਲੈਕ ਸਵੈਨ, ਹੰਸ, ਬਲੈਕ ਸਵੈਨ ਆ ਜਾਂ ਪਤਾ ਨਹੀਂ ਕੀ ਨਾਂ ਕੀ ਆ, ਪਰ ਬੈਠਾ ਬਹੁਤ ਕਮਾਲ ਦਾ ਥਾਂ ਤੇ ਆ। ਲੈ ਆਹ ਸੀ ਬੈਠਾ, ਲੈ ਕਮਾਲ ਹੈ ਕਿ ਨਾ ਪੂਰੀ ਗੱਲਬਾਤ ਘੈਂਟ। ਦੇਖ ਸਕਦੇ ਹੋ ਉਧਰ ਝਰਨਾ ਵੀ ਚੱਲੀ ਜਾਂਦਾ ਗੋਪੀ, ਫਿਰ ਪਰਲੇ ਪਾਸੇ ਝਰਨਾ ਵੀ ਦਿਖਾ ਲਿਆ। ਤੇ ਮੈਂ ਇਹਦੀ ਵੀਡੀਓ ਮਾੜੀ ਜਿਹੀ ਸ਼ੂਟ ਕਰਾਂ ਇਹਦੀ, ਦੇਖਿਓ ਕਿਰਾਂ ਇਹ। ਤੇ ਆਜੋ ਦਰਸ਼ਕੋ, ਕੱਚ ਦਾ ਪੁਲ ਵੀ ਬਣਿਆ ਨਜ਼ਰ ਆ ਜਾਊਗਾ। ਲੈ ਲੈ ਗਲਾਸ ਦਾ ਕੱਚ ਦਾ ਬਣਿਆ ਹੋਇਆ ਪੁਲ ਜਿਹਾ ਵਾ, ਸੋਹਣਾ ਯਾਰ, ਘੈਂਟ ਆ ਕੰਮ ਯਾਰ। 50 ਰੁਪਈਆਂ ਦੇ ਵਿੱਚ ਇੰਨਾ ਕੁ ਸਹੂਲਤਾਂ ਦੇਈ ਜਾਂਦੇ ਆ, ਸੋਨੀ ਕਮਾਲ ਆ। ਹੈਂ, 50 ਰੁਪਈਆਂ ਜੀ।
ਬਿਲਕੁਲ ਬਾਈ, ਬਿਲਕੁਲ। ਤੁਸੀਂ ਦੇਖੋ ਬਾਈ, ਇਹਦੇ ਵਿੱਚ ਨਾ ਇਹ ਆਕਸੀਜਨ ਦੇਣ ਨੂੰ ਵੀ ਉਹ ਪੈਪ ਛੱਡੇ ਨੇ ਵਿੱਚ।
ਹਾਂ, ਮਤਲਬ ਕੋਈ ਹੈਗਾ ਕੋਈ ਕਾਰਨ ਘੈਂਟ ਆ। ਜਾਲੀਆਂ ਜੀਆਂ ਫੇਰ ਆਪਾਂ ਗਾਂਹ ਆ ਗਏ ਆ, ਇਹ ਆਊਟਸਾਈਡ ਆ। ਆਜੋ ਚੱਲ ਗਏ, ਆਜੋ। ਤੇ ਇੱਧਰੋਂ ਆਊਟ ਕਿੱਧਰੋਂ ਤੇ ਇਨ ਕਿੱਧਰ, ਇਨ ਇੱਧਰੋਂ ਆ। ਆਜੋ ਇੱਧਰਲੇ ਪਾਸੋਂ ਇਨ ਹੁੰਨੇ ਆ। ਸੰਗਲ 'ਚ ਭਾਰੇ ਬਹੁਤ ਆ ਹਨਾ,
ਬਹੁਤ ਭਾਰਿਆ ਬਾਈ।
ਇਹੋ ਜਿਹੀਆਂ ਮੱਝਾਂ ਨੂੰ ਪਾਏ ਹੋਣ। ਇੱਥੋਂ ਦੀ ਲੈ ਆਜੋ ਆਜੋ, ਲੰਘਿਓ ਲੰਘਿਓ ਲੰਘਿਓ, ਭਾਰੇ ਬਹੁਤ ਆ, ਹੋਰ ਨਾ ਕੈਮਰਾ ਲਾ ਦੇਣਾ। ਹਾਂ, ਇੱਥੇ ਹੁਣ ਅਸਲ 'ਚ ਗਰਮੀ ਹੋ ਗਈ ਕਰਕੇ ਨਾ ਥੋੜੇ ਜਿਹੇ ਲੁੱਕ ਗਏ ਆ ਪੰਛੀ, ਪਰ ਫਿਰ ਵੀ ਆਪਾਂ ਲੱਭ ਲੈਣੇ ਆ।
ਗਰਮੀ ਹੋ ਗਈ ਬਾਈ।
ਲੈ
ਬਾਈ, ਗਰਮੀ ਤੋਂ ਇਹਨੇ ਸਹੂਲਤ ਬਹੁਤ ਜ਼ਿਆਦਾ ਦਿੱਤੀ ਵੀ ਹੈ ਜੀ।
ਸਹੂਲਤ ਬਾਹਲੀ ਆ ਉਹਨਾਂ, ਫਿਰ ਵੀ ਨਾ ਪਾਣੀ ਦਾ ਪ੍ਰਬੰਧ ਕੀ ਹੋਰ ਕੀ ਸਾਰਾ ਦੇਖੋ ਸੀ ਕਿੱਡਾ ਸਾਲ ਦਾ ਪੁਰਾਣੇ ਖੁੰਡ ਖੁੰਡ ਉਵੇਂ ਹੀ ਰੱਖਿਆ ਇਹਨਾਂ ਨੇ।
ਹਾਂ ਹਾਂ।
ਆਜੋ ਇੱਧਰਲੇ ਪਾਸੇ, ਅੱਗੇ ਪਾਸੇ ਹੋਰ ਚੱਲ ਗਏ ਵਾਹਵਾ। ਲੈ ਆ ਗਏ, ਉਹ ਸਾਹਮਣੇ ਬੈਠੇ ਬਰਡਸ ਦੱਸ ਜਾਣਗੇ ਤੁਹਾਨੂੰ, ਉਹ ਉਹਦੇ ਬੈਠੇ ਆ, ਨਾ ਪਤਾ ਨਹੀਂ ਕੀ ਆ, ਗ੍ਰੀਨ ਵਿੰਗ।
ਬਲੂ ਗੋਲਡ ਮਸਕੋ।
ਹਾਂ, ਇਹ ਕੋਈ ਨਾਮ ਆ ਇਹਨਾਂ ਦਾ ਭਾਈ, ਸਾਨੂੰ ਘੱਟ ਪਤਾ ਇਹਦੇ ਬਾਰੇ, ਕੋਈ ਨੀ ਦਰਸ਼ਕਾਂ ਨੇ ਆਪੇ ਸਰਚ ਕਰ ਲੈਣਾ ਵਾ। ਪਰ ਗੱਲ ਇਹ ਵੀ ਦੇਖਿਓ ਸੀ ਕਿੱਡੇ ਘੈਂਟ ਘੈਂਟ ਪੰਛੀ ਆ, ਚਿੱਟੇ ਵੀ ਹੈਗੇ ਆ। ਆਹ ਨਾਮ ਆ ਇਹਨਾਂ ਦਾ ਬਈ, ਮੈਨੂੰ ਤਾਂ ਪਤਾ ਗ੍ਰੀਨ ਵਿੰਗ, ਗ੍ਰੀਨ ਵਿੰਗ ਤੇ ਬਲੂ ਗੋਲਡ, ਇਹ ਕੈਟਾਗਰੀਆਂ ਤੇ ਸਫੇਦ ਵੀ ਪਏ ਆ, ਵਾਈਟ ਵੀ ਹੈਗੇ ਆ। ਹਾਂ, ਇਹ ਨਹੀਂ ਗੱਲ ਕੋਈ। ਆ ਯਾਰ ਕਿੱਡਾ ਸੋਹਣਾ ਬਣਾਇਆ ਹੋਇਆ ਢਾਂਚਾ ਲੈ, ਹੈਂ ਕਿੱਡੇ ਸੋਹਣੇ ਆਲਣੇ ਜੇ ਬਣਾਏ ਆ, ਕਮਾਲ ਹੀ ਆ।
ਆਲਣੇ ਜਿਹੇ ਬਣਾਏ ਨੇ ਬਾਈ। ਹਾਂ ਬਾਈ, ਉਹ ਚੀਜ਼ ਬਣਾਈ ਵੀ ਆ ਵੀ ਜਿਵੇਂ ਬੰਦਿਆਂ ਖਾਤਰ ਪਾਰਕ ਹੁੰਦਾ ਨਾ, ਉਹ ਵੀ ਇਹ ਪੰਛੀਆਂ ਖਾਤਰ ਪਾਰਕ ਬਣਾਇਆ।
ਹਾਂ ਹਾਂ ਬਈ ਚੰਗੇ ਰੁਪਈਏ ਖਰਚੇ ਅਗਲਿਆਂ ਨੇ, ਸਹੀ ਆ। ਲੈ
ਉਹਦੇ ਨੀਚੇ ਬਰਾਊਨ ਵਾਲਾ ਵੀ ਹੈ।
ਹਾਂ, ਕਈ ਕਿਸਮਾਂ ਦੇ ਪੰਛੀ ਮਿਲ ਜਾਣਗੇ। ਯੈਲੋ ਹੈਗੇ ਆ, ਗ੍ਰੀਨ ਹੈਗੇ ਆ, ਵਾਈਟ ਹੈਗੇ ਆ।
ਵਾਈਟ।
ਉਹ ਗੋਪੀ ਵੀਰੇ ਵਾਈਟ ਪਰੇ ਸਿਰੇ ਤੇ ਬੈਠਾ ਦਿਖਾ ਦਿਓ ਲੈ।
ਤੋਤਾ ਬਾਈ।
ਮਤਲਬ ਭਾਂਤ ਭਾਂਤ ਦੀ ਵੈਰਾਈਟੀ ਆ ਬਈ, ਬੜਾ ਕੁਛ ਰੱਖੀ ਬੈਠੇ ਆ ਇਹ ਤਾਂ। ਬਹੁਤ ਸਿਰਾ ਗੱਲਬਾਤ ਆ। ਤੇ ਇਦੋਂ ਬਜਾਓ ਉਹ ਦੇਖੋ ਪੈਰਟ ਕਿੱਡਾ ਸੋਹਣਾ ਬੈਠਾ ਲੈ, ਅੱਡ ਅੱਡ ਤਰ੍ਹਾਂ ਦੇ ਤੁਹਾਨੂੰ ਨਜ਼ਰ ਆ ਜਾਣਗੇ ਲੈ। ਕਿਉਂ ਸਿਰਾ ਗੱਲਬਾਤ ਆ। ਤੇ ਹੈ ਬਹੁਤ ਖੂਬਸੂਰਤ ਮਾਹੌਲ ਦੇ ਵਿੱਚ ਆ। ਉਹ ਫੈਜ਼ੈਂਟ ਫਿਰਦਾ ਪਰਲੇ ਪਾਸੇ, ਉਹ ਫੈਜ਼ੈਂਟ ਜਿਹਾ ਆ ਗਿਆ ਥੱਲੇ ਤੁਰਿਆ ਫਿਰਦਾ। ਤੇ ਆਹ ਦੇਖੋ ਦਰਸ਼ਕ ਕਿੰਨੇ ਘੈਂਟ ਆ ਤੇ ਪੁਲ ਜਿਹਾ ਕਿੰਨਾ ਘੈਂਟ ਆ। ਰੱਸੇ ਰੁੱਸੇ ਜੇ ਬੰਨੇ ਹੋਏ ਨਜ਼ਰ ਆ ਜਾਣਗੇ। ਇਹ ਥੱਲੇ ਡੂੰਘੇ ਦੇ ਵਿੱਚ ਪੰਛੀ ਰਹਿੰਦੇ ਆ। ਇੱਧਰ ਆ ਬੰਦਿਆਂ ਵਾਸਤੇ ਦਿੱਤਾ ਹੋਇਆ ਤੁਰਨ ਫਿਰਨ ਨੂੰ ਥਾਂ। ਤੇ ਇੱਕ ਉਹ ਦਿਖਾ ਦਿਓ ਫੈਜ਼ੈਂਟ ਕਿੱਥੇ ਫਿਰਦੇ ਆ ਗੋਪੀ ਵੀਰ, ਉਹ ਮਗਰ ਤਾਂ ਦਿਖਾਈ ਕਿੱਥੇ। ਫੈਜ਼ੈਂਟ ਦੀ ਨਸਲ ਆ ਇਹ, ਦੇਖੋ ਕਿੱਥੇ ਚੜੇ ਫਿਰਦੇ ਆ ਲੈ। ਆ ਕਰੀਰ ਜਿਹਾ ਕਿਆ ਦਰਖਤ ਪਤਾ ਨਹੀਂ ਕਾਹਦਾ ਹੈ, ਉਹ ਲਮਕੀ ਫਿਰਦਾ ਦੇਖ ਲੈ। ਗੋਪੀ ਕਰੀ ਜ਼ੂਮ ਉਹਦੇ ਤੇ, ਦੇਖੀ ਕਰੀ ਜ਼ੂਮ ਕਰਾਂ। ਇਹ ਕਿੰਨੇ ਸ਼ਰਾਰਤੀ ਕਿਸਮ ਦੇ ਬੰਦੇ ਆ ਓਏ ਇਹ। ਮੈਂ ਕਿਤੇ ਬੰਦੇ ਸਾਊ ਹੀ ਆ, ਭੈੜੇ ਆ ਬੰਦੇ ਇਹ। ਤੇ ਕਿੱਥੇ ਚੜਿਆ ਫਿਰਦਾ ਇਹ ਲੈ, ਤੁਸੀਂ ਦੇਖ ਸਕਦੇ ਹੋ ਕਿ ਹੈ ਕਿ ਨਾ ਕਮਾਲ, ਖਾਈ ਜਾਂਦੇ ਆ ਦਰਖਤਾਂ ਨੂੰ, ਟੁੱਕ ਟੁੱਕ ਕੇ ਲੱਗੇ ਪਏ ਆ। ਆ ਇੱਥੇ ਖੂਬਸੂਰਤ ਕੈਂਟੀਨ ਇੱਧਰਲੇ ਪਾਸੇ। ਤੇ ਹੁਣ ਸਾਡੀ ਟੀਮ ਕਰ ਰਹੀ ਆ ਲੰਚ, ਸਮੋਸੇ ਵਗੈਰਾ। ਕਿਉਂ ਵੀ ਕਿਵੇਂ ਸੋਨੀ ਵੀਰੇ?
ਜੀ ਓਕੇ।
ਤੇ ਇੱਧਰ ਗੋਪੀ ਵੀਰਾ ਚੜ੍ਹਦੀ ਕਲਾ। ਤੇ ਆ ਆਪਣਾ ਕੈਮਰਾ। ਤੇ ਬਹੁਤ ਘੈਂਟ ਮਾਹੌਲ ਸੀ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੀ ਵਿਸ਼ਾ ਲੈ ਕੇ ਮਿਲਦੇ ਹਾਂ। ਆਹ ਬੜਾ ਸੋਹਣਾ ਹੈ ਨਾ ਲੈ। ਅਗਲੀ ਵਾਰੀ ਹੋਰ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।